ਮੱਥਾ ਟੇਕਣ ਆਏ ਸ਼੍ਰੀ ਬਾਬਾ ਲਾਲ ਜੀ ਦੇ ਮੰਦਿਰ ਧਿਆਨਪੁਰ ਔਰ ਬਾਬਾ ਜੀ ਦਾ ਆਸ਼ੀਰਵਾਦ ਲਿਆ। ਸੋ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਲੋਕਾਂ ਦਾ ਪਿਆਰ ਮਿਲ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਵੀ ਕੁਝ ਨਵਾਂ ਕਰਨਾ।
ਜਿਸ ਹਲਕੇ 'ਚ ਤੁਸੀਂ ਖੜੇ ਹੋ, ਇਹ ਸਾਬਕਾ ਡਿਪਟੀ ਸੀਐਮ ਤੇ ਮੌਜੂਦਾ ਵਿਧਾਇਕ ਦਾ ਹਲਕਾ, ਕੀ ਲੱਗਦਾ ਇੱਥੇ ਦੇ ਲੋਕਾਂ ਦਾ ਕੀ ਮੂਡ ਲੱਗਦਾ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਪਾਂ ਐਮਪੀ ਦੀ ਗੱਲ ਕਰੀਏ ਤੇ ਐਮਪੀ ਕਾਂਗਰਸ ਦੇ ਵੇਲੇ ਕਾਂਗਰਸ ਨੇ ਵੀ ਬਣਾ ਕੇ ਭੇਜਿਆ, ਐਮਪੀ ਬੀਜੇਪੀ ਸਰਕਾਰ 10 ਸਾਲ ਰਹੀ ਹੈ, ਉਹਨਾਂ ਦਾ ਐਮਪੀ ਸਨੀ ਦਿਓਲ ਵੀ ਰਿਹਾ। ਪਰ ਬੇਸਿਕਲੀ ਜਿਹੜੇ ਗੁਰਦਾਸਪੁਰ ਲੋਕ ਸਭਾ ਦੇ ਮੁੱਦੇ ਆ, ਅਸੀਂ ਤੇ ਜਿਤਾ ਕੇ ਭੇਜਦੇ ਰਹੇ ਹਰ ਇੱਕ ਨੂੰ, ਉੱਥੇ ਚੁੱਕੇ ਕਿੰਨੇ ਨੇ? ਗੱਲ ਇਹ ਹੈ, ਪਿੰਡ ਦੇ ਵਿੱਚ ਲੋਕ ਸਰਪੰਚ ਕਿਉਂ ਬਣਾਉਂਦੇ ਨੇ? ਵੀ ਸਾਡੇ ਪਿੰਡ ਦੀ ਦੁੱਖ ਤਕਲੀਫ ਦਾ ਜਾਂ ਪਿੰਡ ਦੇ ਵਿਕਾਸ ਦਾ ਧਿਆਨ ਰੱਖੀਏ। ਐਮਸੀ ਕਿਉਂ ਬਣਾਉਂਦੇ ਨੇ? ਸੋ ਕਹਿਣ ਦਾ ਭਾਵ ਪਿੰਡਾਂ ਹਲਕਿਆਂ ਦੇ ਵਿੱਚ ਐਮਐਲਏ ਕਿਉਂ ਬਣਾਉਂਦੇ ਨੇ? ਲੋਕ ਸਭਾ ਦੇ ਉਮੀਦਵਾਰ ਨੂੰ ਚੁਣ ਕੇ ਕਿਉਂ ਭੇਜਦੇ ਨੇ? ਵੀ ਸਾਡੀ ਆਵਾਜ਼ ਜਿਹੜੀ ਹੈ ਦਿੱਲੀ ਤੱਕ ਪਹੁੰਚੇ। ਸੋ ਕਹਿਣ ਦਾ ਭਾਵ ਹੁਣ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਇੱਥੋਂ ਦੀਆਂ ਇੱਥੇ ਰਹਿ ਗਈਆਂ। ਲੋਕ ਤੇ ਵੋਟ ਪਾਉਂਦੇ ਨੇ, ਜੇ ਨਹੀਂ ਕਿਸੇ ਨੇ ਕੰਮ ਕੀਤਾ ਉਹਨਾਂ ਨੇ ਪਾਰਟੀ ਬਦਲਤੀ, ਜੇ ਉਹਨੇ ਨਹੀਂ ਕੀਤਾ ਫਿਰ ਉਹਨਾਂ ਨੇ ਫਿਰ ਪਹਿਲੀ ਪਾਰਟੀ ਲਿਆਂਦੀ। ਕਾਂਗਰਸ, ਅਕਾਲੀ ਦਲ, ਬੀਜੇਪੀ, ਅਕਾਲੀ ਦਲ, ਬੀਜੇਪੀ, ਕਾਂਗਰਸ, ਇਹੋ ਚੀਜ਼ ਰਹੀ। ਹੁਣ ਮੌਕਾ, ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ। ਸੋ ਜਿਹੜਾ ਬੰਦਾ ਕੰਮ ਕਰੂਗਾ ਨੈਚੁਰਲੀ ਉਹ ਅੱਗੇ।
ਫਿਲਮੀ ਸਟਾਰ ਹੁੰਦੇ ਰਹੇ, ਜਿੱਤ ਕੇ ਜਾਂਦੇ ਰਹੇ, ਕੈਂਡੀਡੇਟ ਲੋਕਲ ਹੋ ਗਏ, ਤੁਹਾਡੇ ਵਰਗਾ ਯੂਥ ਆ ਗਿਆ, ਲੋਕ ਕੀ ਕਹਿੰਦੇ ਨੇ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਤੇ ਅੱਗੇ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਗੁਰਦਾਸਪੁਰ ਦੇ ਲੋਕਾਂ ਨੇ, ਉਸ ਤੋਂ ਬਾਅਦ ਸਟਾਰਾਂ ਨੂੰ ਵੀ ਵੋਟਾਂ ਪਾ ਲਈਆਂ। ਇੱਕ ਹੁੰਦੀ ਨਾ ਬੰਦੇ ਦੀ ਰੀਝ ਜਿਹੜੀ, ਉਹ ਸਾਰੀ ਲੱਥ ਗਈ ਹੈ। ਹੁਣ ਇੱਕ ਇਤਿਹਾਸ ਨਵਾਂ ਸਿਰਜਿਆ ਜਾਊਗਾ। ਮੈਂ ਤੁਹਾਨੂੰ ਦੱਸ ਦਿਆਂ, ਇਸ ਇਲੈਕਸ਼ਨ ਤੋਂ ਬਾਅਦ ਕੋਈ ਬਾਹਰ ਦਾ ਬੰਦਾ ਕਦੀ ਸੋਚੂਗਾ ਵੀ ਨਹੀਂ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਆਪਾਂ ਆ ਕੇ ਖੜ੍ਹ ਜਾਈਏ।
ਪੂਰਾ ਹਲਕਾ ਲਗਭਗ ਘੁੰਮ ਲਿਆ।
ਬਿਲਕੁਲ ਜੀ।
ਕੀ ਲੱਗਦਾ 2.5 ਕਿਲੋ ਦੇ ਹੱਥ ਨੇ ਕਿੰਨੇ ਕੁ ਕੰਮ ਕੀਤੇ?
ਜਿੱਥੇ ਜਾਂਦੇ ਆ ਜੀ, ਉਹ ਕਹਿੰਦੇ, ਉਹ ਹੁਣ ਹਾਸੇ ਵਾਲੀ ਫਿਰ ਗੱਲ ਆ ਜਾਂਦੀ ਆ, ਕਹਿੰਦੇ ਜੀ ਐਂ ਤੇ ਵੇਖਿਆ ਵੀ ਫਿਲਮਾਂ 'ਚ ਬੜਾ ਵਧੀਆ ਰੋਲ ਅਦਾ ਕਰਦਾ, ਅੱਗੇ ਤੇ ਅਮਰੀਸ਼ ਪੁਰੀ ਤੋਂ ਵੀ ਮਾੜਾ ਨਿਕਲਿਆ ਜੀ।
ਸਰ, ਬੀਤੀ ਬਸੰਤਕੋਟ ਸਰ, ਨਜ਼ਦੀਕੀ ਪਿੰਡ ਬਸੰਤਕੋਟ ਔਰ ਸਾਹ ਸੰਸਦੀ ਮਤਲਬ 25 ਤੋਂ 30 ਏਕੜ ਜਿਹੜੀ ਪੈਲੀ, ਜਿਹੜੀ ਜ਼ਮੀਨ ਤੇ ਆਪਣਾ ਕਣਕ ਸੜ ਗਈ ਹੈ।
ਕਿਤਰਾ ਜੀ? ਓਕੇ।
ਫਾਇਰ ਬ੍ਰਿਗੇਡ ਦੀ ਗੱਡੀ ਸਰ ਉਹ ਆਪਣਾ ਬਟਾਲੇ ਚਲ ਗਈ ਹੈ ਡੇਰਾ ਬਾਬਾ ਨਾਨਕ ਤੋਂ। ਜੇ ਇੱਥੇ ਹੁੰਦੀ ਤੇ ਨੁਕਸਾਨ ਹੋਣੋਂ ਬਚ ਸਕਦਾ ਸੀ।
ਨਹੀਂ ਜੀ, ਐਸੀ ਗੱਲ ਆ, ਤੇ ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਧਿਆਨ 'ਚ ਤੁਸੀਂ ਹੁਣੇ ਗੱਲ ਲਿਆਂਦੀ ਹੈ, ਜਿੱਥੇ ਕੋਈ ਕਮੀ ਨਜ਼ਰ ਆਉਂਦੀ ਮੈਨੂੰ ਦੱਸੋ, ਆਪਾਂ ਤੇ ਫੌਰਨ ਉਹਦਾ ਹੱਲ ਕਰੀਦਾ ਵਾ ਵੀ ਜਿੱਥੇ ਜਿੱਥੇ ਕੋਈ ਦਿੱਕਤ ਆ ਉਹਨੂੰ ਕਵਰ ਕਰੀਏ ਜੀ।
ਸਰ, ਮੰਗ ਹੈ ਕਿ ਧਿਆਨਪੁਰ ਔਰ ਡੇਰਾ ਬਾਬਾ ਨਾਨਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਣੀਆਂ ਮੌਜੂਦ ਹੋਣੀਆਂ ਚਾਹੀਦੀਆਂ, ਖਾਸ ਕਰਕੇ ਸੀਜ਼ਨ ਦੇ ਦੌਰਾਨ।
ਚਾਹੀਦੀ ਹੈ ਨੇ, ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਸੀਜ਼ਨ ਆ ਹੁਣ ਵੇਖੋ ਸ਼ਹਿਰਾਂ ਦੇ ਵਿੱਚ, ਮੈਂ ਕਹਿ ਸਕਦਾ ਵੀ ਹੁਣ ਕਣਕ ਤੇ ਪਿੰਡਾਂ 'ਚ ਪੱਕੀ ਹੈ ਨਾ, ਹੁਣ ਸਾਨੂੰ ਚਾਹੀਦਾ ਵੀ ਜਿਸ ਤਰ੍ਹਾਂ ਧਿਆਨਪੁਰ ਏਰੀਆ ਲਾ ਲਓ, ਡੇਰਾ ਬਾਬਾ ਨਾਨਕ ਏਰੀਆ ਲਾ ਲਓ, ਇੱਥੇ ਗੱਡੀਆਂ ਦੀਆਂ ਮਾਤਰਾ ਜਿਹੜੀਆਂ ਸਾਨੂੰ ਰੱਖਣੀਆਂ ਚਾਹੀਦੀਆਂ। ਜਿੱਥੇ ਕੋਈ ਕਮੀ ਨਜ਼ਰ ਆਉਂਦੀ ਆ, ਗੁਰਦੀਪ ਭਾਜੀ ਹੁਣੀ ਨਾਲ ਨੇ ਹਲਕਾ ਇੰਚਾਰਜ, ਆਪਾਂ ਇਹਨੂੰ ਬਹਿ ਕੇ ਇਹਨੂੰ ਸਮੇਟਦੇ ਹਾਂ, ਵਧੀਆ ਢੰਗ ਨਾਲ ਹੱਲ ਕਰਾਂਗੇ।